ਕਿਸਾਨਾਂ ਵਲੋਂ ਦਿੱਤੇ ਪੰਜਾਬ ਸੱਦੇ ਤੇ ਬਹੁਗਿਣਤੀ ਵਾਲਾ ਮੁਸਲਿਮ ਸ਼ਹਿਰ ਹਾਂ ਦੇ ਨਾਰੇ ਦੀ ਧਰਤੀ ਮਾਲੇਰਕੋਟਲਾ ਵਿੱਚ ਵੀ ਲਗਭਗ ਪੂਰਨ ਤੌਰ ਤੇ ਬੰਦ ਰਿਹਾ। ਸਬਜ਼ੀ ਮੰਡੀ, ਬੱਸ ਸਟੈਂਡ, ਮੋਤੀ ਬਾਜ਼ਾਰ, ਕਾਲਜ ਰੋਡ, ਸਰਹੰਦੀ ਗੇਟ, ਸੱਟਾ ਬਾਜ਼ਾਰ, ਸਿਵਲ ਹਸਪਤਾਲ ਰੋਡ ਮੁਕੰਮਲ ਬੰਦ ਰਹੇ। ਉਧਰ ਸਰਕਾਰੀ ਦਫ਼ਤਰ, ਜ਼ਿਲ੍ਹਾ ਪ੍ਰਸ਼ਾਸਨ, ਤਹਿਸੀਲ ਕੰਪਲੈਕਸ, ਬਿਜਲੀ ਬੋਰਡ ਵਿੱਚ ਵੀ ਸਨਾਟਾ ਛਾਇਆ ਰਿਹਾ, ਕਿਉਂਕਿ ਪਾਵਰ ਯੂਨੀਅਨ, ਬਿਜਲੀ ਬੋਰਡ ਮੁਲਾਜ਼ਮ ਜਥੇਬੰਦੀਆਂ ਦੇ ਵੱਲੋਂ ਵੀ ਬੰਦ ਨੂੰ ਹਮਾਇਤ ਦਿੱਤੀ ਗਈ। ਸੰਯੁਕਤ ਕਿਸਾਨ ਯੂਨੀਅਨ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਦਾਣਾ ਮੰਡੀ ਤੋਂ ਟਰੱਕ ਯੂਨੀਅਨ ਤੱਕ ਰੋਸ ਮੁਜ਼ਾਹਰਾ ਕਰਕੇ ਮੋਦੀ, ਅਮਿਤ ਸ਼ਾਹ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਪੁਤਲੇ ਫੂਕੇ ਗਏ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਲੁਧਿਆਣਾ ਰੋਡ, ਅਹਿਮਦਗੜ੍ਹ ਨੇੜਲੇ ਨਹਿਰ ਦੇ ਪੁਲ ਜਗੇੜਾ ਵਿਖੇ ਲੱਗੇ ਧਰਨੇ ਵਿੱਚ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੇ ਪ੍ਰਧਾਨ ਐਡਵੋਕੇਟ ਮੁਬੀਨ ਫਾਰੂਕੀ ਮਾਲੇਰਕੋਟਲਾ ਦੀ ਰਹਿਨੁਮਾਈ ਦੇ ਹੇਠ ਚੌਲਾਂ ਦਾ ਲੰਗਰ ਵੀ ਲਗਾਇਆ ਗਿਆ।
ਮੋਦੀ ਸਰਕਾਰ ਦਾ ਪੁਤਲਾ ਫੂਕਣਾ ਕਿਉਂ? ਸਾਡੀਆਂ ਜਥੇਬੰਦੀਆਂ ਪਿਛਲੇ ਦਸ ਮਹੀਨਿਆਂ ਤੋਂ ਬਾਰਡਰਾਂ ਤੇ ਲੜ ਰਹੀਆਂ ਨੇ, ਪਰ ਉਹਦੇ ਵੇਦੀ ਮੰਡੀਆਂ ਖਤਮ ਕਰਨ ਵਾਲਾ ਖਾਲੜਾ ਪੇਸ਼ ਕਰਤਾ ਪੰਜਾਬ ਸਰਕਾਰ ਨੂੰ। ਪੰਦਰਾਂ ਦਿਨਾਂ ਦਾ ਟਾਈਮ ਦੇਤਾ ਬਈ ਪੰਜਾਬ ਦੇ ਵਿੱਚ ਮੰਡੀਆਂ ਪ੍ਰਾਈਵੇਟ ਖੋਲ ਦਿਓ, ਵੱਧ ਰੇਟ ਤੇ ਚੱਕੀਆਂ ਜਾਣਗੀਆਂ ਫਸਲਾਂ, ਮਾਰਕੀਟ ਕਮੇਟੀਆਂ ਖਤਮ ਕਰ ਦਿਓ। ਕਿਉਂ ਸਾਥੀਓ, ਜਿਹੜੇ ਖੇਤੀ ਕਾਨੂੰਨ ਤਿੰਨ ਪਹਿਲਾਂ ਆਏ ਤੇ ਉਹਨਾਂ ਦੇ ਵਿੱਚ ਇਹ ਮੰਗ ਹੈਗੀ ਸੀ, ਤਾਂ ਆਪਾਂ ਉਹ ਰਾਹ ਨੂੰ ਬੰਦ ਕਰਨ ਲਈ ਜਿਹੜੇ ਸਾਡੇ ਸਾਥੀ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੀ ਗੱਲ ਸਰਕਾਰ ਨਹੀਂ ਸੁਣਦੀ, ਉਹਦੀ ਫਿਕਰ ਕਰਦੇ ਹੋਏ ਆਪਾਂ ਅੱਜ ਇੱਥੇ ਪਹੁੰਚੇ ਆ। ਸਾਡੇ ਸੰਯੁਕਤ ਮੋਰਚੇ ਨੇ ਦੋ ਹਜ਼ਾਰ ਵੀਹ ਦਾ ਅੰਦੋਲਨ ਜਦੋਂ ਲੜਿਆ ਤਾਂ ਉਹ ਅੰਦੋਲਨ ਐਡਾ ਵੱਡਾ ਬਣਿਆ, ਜਿਹੜਾ ਮੋਦੀ ਕਹਿੰਦਾ ਸੀ ਮੈਂ ਕਿਤੇ ਝੁਕਿਆ ਨਹੀਂ, ਡਰਿਆ ਨਹੀਂ, ਉਹਨੂੰ ਵਿੱਚ ਭਾਰਤ ਦੇ ਸਾਬਤ ਕਰਤਾ, ਬਾਹਰਲੇ ਮੁਲਕਾਂ ਜਾਣੋਂ ਬੰਦ ਕਰਤਾ ਤੁਹਾਡੇ ਅੰਦੋਲਨ ਨੇ। ਉਹ ਅੰਦੋਲਨ ਨੇ ਮੋਦੀ ਦੀ ਗੋਡੀ ਲਵਾਈ ਆ। ਤਾਂ ਭਰਾਵੋ, ਉਹਦੀ ਖੇਡ ਦੇ ਵਿੱਚ ਰਹਿੰਦੀਆਂ ਹੋਈਆਂ ਮੰਗਾਂ ਵੀ ਨਹੀਂ ਮੰਨਦਾ, ਜਿਹੜੀਆਂ ਅੰਦੋਲਨ ਦੇ ਨਾਲ ਰਹਿੰਦੀਆਂ ਹੋਈਆਂ ਮੰਗਾਂ ਤੇ ਉਸ ਟਾਈਮ ਦੀਆਂ, ਉਹ ਰਹਿੰਦੀਆਂ ਹੋਈਆਂ ਮੰਗਾਂ ਵੀ ਨਹੀਂ ਮੰਨਦਾ, ਟੇਢੇ ਢੰਗ ਨਾਲ ਖੇਤੀ ਕਾਨੂੰਨ ਲਿਆਇਆ। ਠੀਕ ਆ, ਜਿਹੜਾ ਆਪਣੀ ਜਥੇਬੰਦੀ ਨੇ ਸੰਯੁਕਤ ਮੋਰਚੇ ਨੇ ਉਦੋਂ ਗੱਲ ਕਹੀ ਸੀ ਵੀ ਭਰਾਵੋ, ਵੱਡੀ ਲੋੜ ਆ, ਵੱਡੀ ਲਾਮਬੰਦ ਕਰਨੀ ਪੈਣੀ ਆ, ਜੋ ਜਿਹੜੇ ਇਲਾਕਿਆਂ ਵਿੱਚ ਸਰਕਾਰ
ਕੀ ਨਾਮ ਤੁਹਾਡਾ ਜੀ?
ਐਡਵੋਕੇਟ ਮੁਬੀਨ ਫਾਰੂਕੀ, ਮੁਸਲਿਮ ਫੈਡਰੇਸ਼ਨ ਪੰਜਾਬ ਤੋਂ।
ਅੱਛਾ, ਜਿਹੜੀ ਅੱਜ ਕਿਸਾਨਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ, ਕਿਵੇਂ ਰਿਹਾ ਮਾਲੇਰਕੋਟਲਾ?
ਮਲੇਰਕੋਟਲਾ ਦੇ ਵਿੱਚ ਬਹੁਤ ਹੀ ਵਧੀਆ ਭਰਵਾਂ ਹੁੰਗਾਰਾ ਮਿਲਿਆ ਔਰ ਕਿਸਾਨਾਂ ਦੀ ਜਿਹੜੀ ਬੰਦ ਦੀ ਕਾਲ ਸੀਗੀ ਔਰ ਅ, ਜਿਹੜਾ ਖਾਸ ਕਰ ਮੁਸਲਿਮ ਭਾਈਚਾਰਾ ਹੈ, ਉਹਨਾਂ ਵੱਲੋਂ ਅ, ਸਬਜ਼ੀ ਮੰਡੀ ਜੋ ਕਿ ਮੇਨ ਧੁਰਾ ਹੈ ਮਲੇਰਕੋਟਲੇ ਦਾ, ਉਹਨੂੰ ਬੰਦ ਕਰਕੇ ਮੈਂ ਅ, ਉਹਨਾਂ ਦਾ ਸ਼ੁਕਰੀਆ ਵੀ ਅਦਾ ਕਰਦਾ। ਅ, ਸਾਰੇ ਆੜ੍ਹਤੀ ਐਸੋਸੀਏਸ਼ਨ ਔਰ ਜਿਹੜੇ ਉੱਥੇ ਫੜੀਆਂ ਰੇਹੜੀਆਂ ਵਾਲੇ ਵੀ ਬੰਦੇ ਆ, ਜਿਹੜਾ ਜਿਨ੍ਹਾਂ ਦਾ ਵੀ ਕੰਮ ਉੱਥੇ ਜੁੜਿਆ ਹੋਇਆ ਮੰਡੀ ਦੇ ਨਾਲ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿਸਾਨ ਯੂਨੀਅਨਾਂ ਵੱਲੋਂ ਵੀ ਕਿ ਉਹਨਾਂ ਨੇ ਅ, ਜੋ ਹੱਕ ਸੱਚ ਦੀ ਇਹ ਲੜਾਈ ਹੈ, ਕਿਸਾਨ ਵੀਰ ਲੜ ਰਹੇ ਨੇ। ਸਾਡੇ ਕਿਸਾ- ਕਿਸਾਨ ਆਗੂ ਸ਼੍ਰੀ ਜਗਜੀਤ ਸਿੰਘ ਡੱਲੇਵਾਲ ਜੀ ਪਿਛਲੇ ਇੱਕ ਮਹੀਨੇ ਤੋਂ ਜ਼ਿਆਦਾ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦਾ ਜਿਹੜਾ ਇਹ ਸਾਥ ਦੇਣ ਲਈ ਇੱਕ ਹਾਅ ਦਾ ਨਾਅਰਾ ਮਾਰਿਆ ਮਲੇਰਕੋਟਲੇ ਦੀ ਰਵਾਇਤ ਨੂੰ ਕਾਇਮ ਰੱਖਦੇ ਹੋਏ ਸਬਜ਼ੀ ਮੰਡੀ ਵੱਲੋਂ ਵੀ ਔਰ ਮਲੇਰਕੋਟਲੇ ਜਿਹੜਾ ਮੁਸਲਿਮ ਭਾਈਚਾਰਾ ਹੈ, ਔਰ ਉਹਨਾਂ ਨੇ ਵੀ ਸਾਰੇ ਕਾਰੋਬਾਰ ਬੰਦ ਰੱਖ ਕੇ ਅ, ਇੱਥੇ ਅ, ਇਸ ਜਿਹੜੀ ਮੁਹਿੰਮ ਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ। ਜਿਹੜੇ ਕਿਸਾਨਾਂ ਦੀ ਬੰਦ ਦੀ ਕਾਲ ਸੀਗੀ, ਇਹਨੂੰ ਬਹੁਤ ਕਾਮਯਾਬ ਕੀਤਾ ਮਲੇਰਕੋਟਲੇ ਦੇ ਵਿੱਚੋਂ। ਪਰੰਤੂ ਕੁਛ ਜਿਹੜੇ ਅ, ਐਸੇ ਬੰਦੇ ਸੀਗੇ ਜੋ ਕੋਈ ਸੈਂਟਰ ਸਰਕਾਰ ਦੇ ਭਗਤ ਸੀਗੇ, ਕੁਛ ਉਹਨਾਂ ਵੱਲੋਂ ਦੇ- ਦੇਖਣ ਨੂੰ ਮਿਲਿਆ ਕਿ ਦੁਕਾਨਾਂ ਉਹ ਖੁੱਲ੍ਹੀਆਂ ਵੀ ਰੱਖੀਆਂ ਮੋਦੀ ਭਗਤਾਂ ਵੱਲੋਂ ਵੀ, ਮ- ਮਗਰ ਜਿਹੜਾ ਮੁਸਲਿਮ ਭਾਈਚਾਰਾ ਖਾਸ ਕਰਕੇ ਉਹਨਾਂ ਵੱਲੋਂ ਅ, ਬਿਲਕੁਲ ਇੱਥੇ ਕਾਰੋਬਾਰ ਆਪਣੇ ਬੰਦ ਕਰਕੇ, ਆਵਾਜਾਈ ਬੰਦ ਕਰਕੇ ਅ, ਇਸ ਬ- ਕਿਸਾਨਾਂ ਦੀ ਬੰਦ ਦੀ ਕਾਲ ਨੂੰ ਕਾਮਯਾਬ ਕੀਤਾ ਮਲੇਰਕੋਟਲੇ ਵਿੱਚ।